ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਅਤੇ ਜੁਰਮ ਤੇ ਨਸ਼ੇ ਨੂੰ ਠੱਲ੍ਹ ਪਾਉਣ ਲਈ ਡੀਐਸਪੀ ਵਿਪਨ ਕੁਮਾਰ ਨੇ ਫਤਿਹਗੜ੍ਹ ਚੂੜੀਆਂ ਦਾ ਸਾਂਭਿਆ ਚਾਰਜ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਨਸ਼ਾ ਵੇਚਣ ਵਾਲੇ ਅਤੇ ਲੁੱਟਾਂ ਖੋਹਾਂ ਕਰਨ ਵਾਲੇ ਹੋ ਜਾਣ ਸਾਵਧਾਨ, ਕਾਨੂੰਨ ਦਾ ਡੰਡਾ ਉਹਨਾਂ ਤੇ ਬੜੀ ਤੇਜ਼ੀ ਨਾਲ ਚੱਲੇਗਾ। ਮੋਟਰਸਾਈਕਲ ਤੇ ਪਟਾਕਾ ਤੇ ਟਰੈਕਟਰਾਂ ਤੇ ਜ਼ਿਆਦਾ ਆਵਾਜ਼ ਵਾਲੇ ਸਲੈਂਸਰ ਲਾਉਣ ਵਾਲਿਆਂ ਨੂੰ ਵੀ ਕੀਤੀ ਤਾੜਨਾ। ਡੀਐਸਪੀ ਨੇ ਕਿਹਾ ਕਿ ਜਿਹੜੇ ਮਕੈਨਿਕ ਮੋਟਰਸਾਈਕਲ ਤੇ ਟਰੈਕਟਰਾਂ ਤੇ ਇਹੋ ਜਿਹੇ ਉਪਕਰਨ ਲਗਾਉਂਦੇ ਹਨ, ਉਹਨਾਂ ਤੇ ਵੀ ਸਖਤ ਐਕਸ਼ਨ ਲਿਆ ਜਾਵੇਗਾ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕੀ ਕਿਹਾ ਡੀਐਸਪੀ ਵਿਪਨ ਕੁਮਾਰ ਨੇ।
ਤੇ ਅੱਜ ਕੀ ਕਹਿੰਦੇ?
ਹਾਂ, ਮੈਂ ਬਤੌਰ D S P sub division ਫਤਿਹਗੜ੍ਹ ਚੂੜੀਆਂ join ਕੀਤਾ ਹੈ, ਜਿਸ ਦੇ ਵਿੱਚ ਚਾਰ ਪੁਲਿਸ ਸਟੇਸ਼ਨ ਦੀ ਜੁਰਿਸਡਿਕਸ਼ਨ ਹੈ ਔਰ ਚਾਰ ਜਿਹੜੀਆਂ ਪੁਲਿਸ ਪੋਸਟ ਹੈਗੀਆਂ ਨੇ। ਮੈਂ ਕੱਲ੍ਹ ਹੀ ਜੁਆਇਨ ਕੀਤਾ ਹੈ।
ਸਰ, ਨਸ਼ੇ ਨੂੰ, ਕ੍ਰਾਈਮ ਨੂੰ ਠੱਲ੍ਹ ਪਾਉਣ ਵਾਸਤੇ ਕਿਸ ਤਰ੍ਹਾਂ ਦੇ ਉਪਰਾਲੇ ਕਰਨੇ?
ਐਸਐਸਪੀ ਸਾਹਿਬ ਬਟਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡਰੱਗਸ ਦੇ ਖਿਲਾਫ ਸਾਡੀ ਪਹਿਲਾਂ ਤੋਂ ਹੀ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਦੇ ਤਹਿਤ ਅਸੀਂ ਨਸ਼ੇ ਦਾ ਧੰਦਾ ਕਰਨ ਵਾਲੇ ਕ੍ਰਿਮੀਨਲਸ ਜਿਹੜੇ ਹੈਗੇ ਨੇ, ਉਹਨਾਂ ਦੇ ਉੱਤੇ ਸਾਡੀ ਨਜ਼ਰ ਹੈ ਔਰ ਅਸੀਂ ਉਸ ਦੇ ਸੰਬੰਧ ਵਿੱਚ ਜਿਹੜੇ ਹੌਟ ਸਪੋਟਸ ਹੈਗੇ ਨੇ, ਉੱਥੇ ਰੇਡ ਕਰਕੇ, ਐਸ ਆਪਰੇਸ਼ਨ ਕਰਕੇ, ਆਪਣੀ ਸੋਰਸਸ ਦੇ ਥਰੂ ਪਤਾ ਕਰਕੇ ਉਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲੈਂਦੇ ਆ ਔਰ ਲੈ ਰਹੇ ਆ ਔਰ ਅੱਗੇ ਵਾਸਤੇ ਵੀ ਉਹਨਾਂ ਦੇ ਖਿਲਾਫ ਇਹ ਚੱਲਦਾ ਰਹੂਗਾ।
ਸਰ, ਇੱਕ ਮੋਟਰਸਾਈਕਲਾਂ ਨੂੰ ਆਪਣੇ ਬੱਚਿਆਂ ਨੇ ਨਾ ਪਟਾਕੇ ਪਟੂਕੇ ਬੜੇ ਲਗਾਏ ਹੁੰਦੇ ਅਤੇ ਸਲੈਂਸਰਾਂ ਨੂੰ ਬੜੇ ਮਤਲਬ ਕਿ ਵੱਡੇ ਲਾਏ, ਜਿਹਦੀ ਆਵਾਜ਼ ਜ਼ਿਆਦਾ ਹੁੰਦੀ ਹੈ ਅਤੇ ਲੋਕਾਂ ਨੂੰ ਇਹਦਾ ਬੜਾ ਵੱਡਾ ਇਤਰਾਜ਼ ਆ ਅਤੇ ਬੜੀ ਪਰੇਸ਼ਾਨੀ ਹੁੰਦੀ ਹੈ।
ਟਰੈਕਟਰਾਂ ਨੂੰ ਵੀ ਸਾਰਾ ਅੱਗੇ
ਟਰੈਕ ਹਾਂਜੀ, ਟਰੈਕਟਰਾਂ ਨੂੰ ਲੱਗੇ ਆ ਅਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਇਹਦੇ ਬਾਰੇ ਤੁਸੀਂ ਕੀ ਕਰੋਗੇ ਸਰ?
ਅਸੀਂ ਡੇਲੀ ਸਰਪ੍ਰਾਈਜ਼ਿੰਗ ਨਾਕੇ ਲਗਾ ਕੇ ਇਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਔਰ ਡੇ ਟੂ ਡੇ ਬੇਸ ਦੇ ਉੱਤੇ ਇਹਨਾਂ ਦੇ ਜਿਹੜੇ ਚਲਾਨ ਨੇ, ਉਹ ਕਰ ਰਹੇ ਹਾਂ ਔਰ ਇਸ ਦੇ ਸੰਬੰਧ ਵਿੱਚ ਸਕੂਲ ਕਾਲਜਸ ਦੇ ਵਿੱਚ ਜਾ ਕੇ ਔਰ ਇਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਕਿ ਜੋ ਮੋਟਰਸਾਈਕਲ ਨੇ, ਜੋ ਘੱਟ ਏਜ ਦੇ ਬੱਚੇ ਹੈਗੇ ਆ, ਉਹ ਜਿਹੜਾ ਟੂ ਵੀਲਰ ਨਾ ਚਲਾਉਣ ਔਰ ਜੋ ਇਹ ਪ੍ਰੋਬਲਮ ਹੈਗੀ ਹੈ, ਅਸੀਂ ਸੋਲਵ ਕਰ ਰਹੇ ਹਾਂ, ਜਲਦੀ ਕਰ ਰਹੇ ਹਾਂ।
ਸਰ, ਇੱਕ ਟਰੈਫਿਕ ਦੀ ਸਮੱਸਿਆ ਵੀ ਸ਼ਹਿਰ 'ਚ ਬਹੁਤ ਜ਼ਿਆਦਾ ਹੈਗੀ ਜੇ, ਬਹੁਤ ਹੀ ਮਤਲਬ ਲੋਕੀ ਪਰੇਸ਼ਾਨ ਇਸ ਚੀਜ਼ ਤੋਂ।
ਟਰੈਫਿਕ ਦੇ ਸੰਬੰਧ ਦੇ ਵਿੱਚ ਅਸੀਂ ਬਾਜ਼ਾਰ ਦਾ ਰਾਊਂਡ ਲਗਾ ਕੇ ਔਰ ਸਾਰੇ ਜਿੱਥੇ ਜਿੱਥੇ ਵੀ ਸਮੱਸਿਆ ਆਏਗੀ, ਨਾਲ ਨੁਮਾਇੰਦੇ ਸ਼ਹਿਰ ਦੇ ਲੈ ਕੇ ਉਹ ਅਸੀਂ ਬਿਲਕੁਲ ਦੂਰ ਕਰਨ ਜਾ ਰਹੇ ਹਾਂ।
ਸਰ, ਪੰਚਾਇਤੀ ਇਲੈਕਸ਼ਨ ਆ ਰਹੀ ਹੈ।
ਪੰਚਾਇਤੀ ਇਲੈਕਸ਼ਨ ਦੇ ਸੰਬੰਧ ਵਿੱਚ ਸਾਨੂੰ ਜੋ ਗਾਈਡਲਾਈਨਸ ਆਈਆਂ ਨੇ, ਉਸ ਦੇ ਸੰਬੰਧ ਦੇ ਵਿੱਚ ਸਾਡੀ ਪੂਰੀ ਤਿਆਰੀ ਹੈ ਕਿ ਅਸੀਂ ਆਪਣੇ ਇਲਾਕਾ ਦੇ ਵਿੱਚ ਬਿਲਕੁਲ ਪੀਸ ਐਂਡ ਫੇਅਰ ਜਿਹੜੇ ਪੰਚਾਇਤੀ ਇਲੈਕਸ਼ਨ ਕਰਵਾ ਰਹੇ ਹਾਂ।
ਸਰ, ਜਿਹੜੇ ਲੋਕਾਂ ਦੇ ਲਾਇਸੈਂਸੀ ਹਥਿਆਰ ਸੀ, ਉਹ ਫੇਰ ਹੋਣੇ?
ਇਹ ਕੋਈ ਆਏਗਾ ਇੰਸਟਰਕਸ਼ਨ ਜੀ?
ਹਾਂ ਹਾਂ ਇੰਸਟਰਕਸ਼ਨਸ ਆ ਗਈਆਂ, ਅਸੀਂ ਜਿਹੜੀ ਹੈ ਜਮ੍ਹਾਂ ਕਰ ਰਹੇ ਹਾਂ ਉਹਨਾਂ ਦੇ ਵੈਪਨਸ, ਜਿਹੜੇ ਲਾਇਸੈਂਸੀ ਵੈਪਨਸ ਹੈਗੇ ਨੇ, ਉਹ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੇ ਜਮ੍ਹਾਂ ਕਰ ਰਹੇ ਹਾਂ।
ਕਿਉਂਕਿ ਜਿਹੜੇ ਸੈਂਸਿਟਿਵ ਸੈਂਸਿਟਿਵ ਪੋਲਿੰਗ ਬੂਥ ਹੁੰਦੇ ਆ, ਉੱਥੇ ਹੁੰਦਾ ਹਮੇਸ਼ਾ ਲੜਾਈ ਝਗੜੇ ਦਾ ਡਰ।
ਦੇਖੋ, ਜੋ ਕ੍ਰਾਈਟੀਰੀਆ ਹੈਗਾ ਉਹਦੇ ਮੁਤਾਬਕ ਅਸੀਂ ਜਿਹੜੀ ਫੋਰਸ ਉੱਥੇ ਡਿਪਿਊਟ ਕਰ ਦਾਂਗੇ ਔਰ ਜ- ਜਿਹੜੇ ਸੈਂਸਿਟਿਵ ਪੋਲਿੰਗ ਸਟੇਸ਼ਨ ਹੋਣਗੇ, ਉੱਥੇ ਅਸੀਂ ਜਿਹੜੀ ਹੈ ਵੱਧ ਫੋਰਸ ਜਿਹੜੀ ਲਗਾ ਕੇ ਬਿਲਕੁਲ ਅਸੀਂ ਜਿਹੜੀ ਪੀਸਫੁਲ ਇਲੈਕਸ਼ਨ ਜਿਹੜੀ ਕਰਵਾਵਾਂਗੇ।
Thank you so much.
Pankaj Pandey, Divya Punjab T V, Fatehgarh Churian.